ਹਾਲਤ ਵਿੱਚ ਲੀੜੇ ਆ ਵੀ ਜ਼ਬਰ ਜਨਾਹ ਵੀ ਹੋਇਆ ਹੋਊ। ਇਹ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ।
ਸੇਖਾ ਪਿੰਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਤਿੰਨ ਜਾਣਿਆਂ ਨੂੰ ਮਾਰਿਆ ਗਿਆ, ਇਸ ਦੇ ਵਿੱਚ ਕੁੜੀ ਦੇ ਪਿਤਾ ਦਾ ਬਿਆਨ ਸਾਹਮਣੇ ਆਇਆ ਹੈ। ਕਿਰਨਜੀਤ ਕੌਰ, ਜੋ ਕਿ ਦੋ ਬੱਚਿਆਂ ਦੀ ਮਾਂ ਸੀ, ਉਹਨਾਂ ਦੇ ਪਿਤਾ ਦਾ ਬਿਆਨ ਨਛੱਤਰ ਸਿੰਘ ਜੀ ਦਾ ਸਾਹਮਣੇ ਆਂਦਾ ਹੈ, ਜਿਸ ਦੇ ਵਿੱਚ ਉਹ ਸੀਬੀਆਈ ਜਾਂਚ ਦੀ ਮੰਗ ਕਰ ਰਹੇ ਨੇ। ਉਹਨਾਂ ਦਾ ਇਹ ਵੀ ਸ਼ੱਕ ਹੈ, ਖਦਸ਼ਾ ਜ਼ਾਹਿਰ ਕੀਤਾ ਗਿਆ ਉਹਨਾਂ ਦੇ ਵੱਲੋਂ ਕਿ ਹੋ ਸਕਦਾ ਹੈ ਕਿ ਮੇਰੀ ਧੀ ਦੇ ਨਾਲ ਜਾਂ ਮੇਰੀ ਦੋਹਤੀ ਦੇ ਨਾਲ ਮਾਰਨ ਤੋਂ ਪਹਿਲਾਂ ਜਬਰ ਜਨਾਹ ਕੀਤਾ ਹੋਵੇ। ਇਹ ਵੀ ਹੋ ਸਕਦਾ ਹੈ ਕਿ ਉਹਨਾਂ ਨੂੰ ਕੋਈ ਨਸ਼ੀਲੀ ਚੀਜ਼ ਸੁੰਘਾਈ ਗਈ ਹੋਵੇ, ਕੁਝ ਪਿਲਾ ਖਵਾ ਦਿੱਤਾ ਹੋਵੇ, ਉਸ ਤੋਂ ਬਾਅਦ ਨਹਿਰ ਦੇ ਵਿੱਚ ਸੁੱਟਿਆ ਹੋਵੇ। ਔਰ ਇਹ ਕਿਹਾ ਜਾ ਰਿਹਾ ਹੈ ਕਿ ਇਹ ਵਿਅਕਤੀ ਜਿਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਇਸ ਦੇ ਵਿੱਚ ਇਕੱਲਾ ਨਹੀਂ ਹੈ ਤੇ ਦੂਸਰਾ ਉਹ ਇੰਨਾ ਸ਼ਾਤਿਰ ਹੈ ਕਿ ਉਸਨੇ ਪਹਿਲਾਂ ਹੀ ਸੰਸਕਾਰ ਵੀ ਕਰਾ ਦਿੱਤਾ ਤੇ ਸਾਨੂੰ ਭਿਣਕ ਤੱਕ ਨਹੀਂ ਲੱਗੀ। ਇੱਕ ਮਾੜੀ ਘਟਨਾ ਜਿਸ ਪਰਿਵਾਰ ਦੇ ਨਾਲ ਵਾਪਰੀ ਹੋਵੇ, ਇਹ ਸਾਰਾ ਦੁੱਖ ਉਹੀ ਸਮਝ ਸਕਦੇ ਨੇ ਜਿਨ੍ਹਾਂ ਨੇ ਆਪਣੇ ਹੱਥੀਂ ਅੰਤਿਮ ਰਸਮਾਂ ਤੱਕ ਨਹੀਂ ਨਿਭਾਈਆਂ, ਆਖਰੀ ਵਾਰ ਆਪਣੀ ਧੀ ਨੂੰ, ਆਪਣੀ ਦੋਹਤੀ ਨੂੰ ਦੇਖਿਆ ਤੱਕ ਨਹੀਂ। ਤੇ ਹਾਲਾਤ ਇਹ ਨੇ ਕਿ ਉਸ ਵਿਅਕਤੀ ਦੇ ਵੱਲੋਂ ਹੀ ਸਭ ਕੁਝ ਕੀਤਾ ਗਿਆ ਜਿਸ ਦੇ ਉੱਪਰ ਉਹ ਸਾਰਾ ਪਰਿਵਾਰ ਅੱਖਾਂ ਬੰਦ ਕਰਕੇ ਭਰੋਸਾ ਕਰਦਾ ਰਿਹਾ। ਅੰਤ ਸਾਹ ਤੱਕ, ਅੰਤਲੇ ਸਾਹ ਤੱਕ ਉਹ ਉਸ ਤੇ ਯਕੀਨ ਕਰਦੇ ਰਹੇ, ਪਰ ਉਸੇ ਨੇ ਹੀ ਜਾਨ ਲੈ ਲਈ। ਗੁਆਂਢੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਅਕਸਰ ਹੀ ਜਿਸ ਦੇ ਵੱਲੋਂ ਤਿੰਨਾਂ ਨੂੰ ਮਾਰਿਆ ਗਿਆ, ਇਸ ਘਰ ਦੇ ਵਿੱਚ ਆਂਦਾ ਜਾਂਦਾ ਹੁੰਦਾ ਸੀ ਅਤੇ ਉਹਨਾਂ ਦੀ ਜਵਾਨ ਧੀ ਦੇ ਨਾਲ ਕੁੱਟਮਾਰ ਵੀ ਕਰਦਾ ਸੀ। ਬੀਤੇ ਕੁਝ ਸਮੇਂ ਤੋਂ, ਦੀਵਾਲੀ ਦੇ ਦਿਨਾਂ ਤੋਂ ਹੀ ਕਿਹਾ ਜਾ ਰਿਹਾ ਹੈ ਕਿ ਹਰਮਨ, ਜੋ ਕਿ ਇਸ ਘਰ ਦਾ ਪੁੱਤ ਸੀ, ਜਿਸ ਨੂੰ ਕਿ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰਿਆ ਗਿਆ, ਉਹ ਬੀਤੇ ਦਿਨਾਂ ਤੋਂ ਰੋਂਦਾ ਰਹਿੰਦਾ ਸੀ। ਇਹ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਕੁਝ ਅਜਿਹਾ ਦੇਖ ਲਿਆ ਗਿਆ ਹੋਣਾ ਹੈ, ਜਿਵੇਂ ਕਿ ਉਸ ਦੀ ਭੈਣ ਦੇ ਨਾਲ ਕੋਈ ਗਲਤ ਕੰਮ ਹੋਣਾ ਜਾਂ ਫਿਰ ਉਸ ਦੇ ਨਾਲ ਕੁੱਟਮਾਰ ਕੀਤੀ ਜਾਣੀ। ਇਸ ਗੱਲ ਦੀ ਗਵਾਹੀ ਤਾਂ ਪਿੰਡ ਵਾਲੇ ਭਰ ਰਹੇ ਨੇ ਕਿ ਕੁੱਟਮਾਰ ਕਰਦਾ ਸੀ ਕੁਲਵੰਤ ਸਿੰਘ ਨਾਮ ਦਾ ਉਹ ਬੰਦਾ ਜਿਹਨੇ ਹੁਣ ਤਿੰਨਾਂ ਨੂੰ ਮਾਰਿਆ, ਧੀ ਦੇ ਨਾਲ ਉਹ ਕੁੱਟਮਾਰ ਕਰਦਾ ਹੁੰਦਾ ਸੀ। ਪਰ ਫਿਰ ਵੀ ਇਹੋ ਜਿਹੇ ਵਿਅਕਤੀ ਨੂੰ ਘਰ ਦੇ ਵਿੱਚ ਇੰਨੀ ਆਜ਼ਾਦੀ, ਇੰਨੀ ਖੁੱਲ੍ਹ, ਇੰਨੀ ਪੁੱਛ ਕਿਉਂ ਹੁੰਦੀ ਸੀ ਉਸ ਦੀ, ਜਦੋਂ ਕਿ ਉਹ ਸਹੀ ਬੰਦਾ ਹੀ ਨਹੀਂ ਸੀ? ਤਾਂ ਖੈਰ, ਹੁਣ ਇਹ ਸਾਰੀਆਂ ਗੱਲਾਂ ਹੀ ਰਹਿ ਗਈਆਂ ਨੇ। ਜੋ ਕੁਝ ਇਸ ਪਰਿਵਾਰ ਦੇ ਨਾਲ ਦੁਖਾਂਤ ਵਾਪਰਿਆ, ਉਹਨਾਂ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ, ਸੱਚ ਜ਼ਰੂਰ ਸਾਹਮਣੇ ਆਉਣਾ ਚਾਹੀਦਾ ਹੈ। ਪਰਿਵਾਰਕ ਮੈਂਬਰ ਸੀਬੀਆਈ ਜਾਂਚ ਦੀ ਮੰਗ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਬਹੁਤ ਕੁਝ ਕਾਲਾ ਮਾਲਾ ਨਜ਼ਰ ਆ ਰਿਹਾ ਹੈ। ਪੂਰੇ ਮਾਮਲੇ ਦੇ ਵਿੱਚ ਬਹੁਤ ਕੁਝ ਲੁਕੋਇਆ ਜਾ ਰਿਹਾ ਹੈ, ਬਹੁਤ ਕੁਝ ਇਹੋ ਜਿਹੇ ਸਵਾਲ ਨੇ ਉਹਨਾਂ ਦੇ ਜ਼ਿਹਨ ਦੇ ਵਿੱਚ ਜਿਨ੍ਹਾਂ ਦੇ ਜਵਾਬ ਹੁਣ ਤੱਕ ਵੀ ਉਹਨਾਂ ਨੂੰ ਪੁਲਿਸ ਦੇ ਕੋਲੋਂ ਨਹੀਂ ਮਿਲੇ।
ਤੋਂ ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੀ ਗਾਈਡੈਂਸ ਹੇਠ ਬਰਨਾਲਾ ਪੁਲਿਸ ਵੱਲੋਂ ਇੱਕ ਬਲਾਈਂਡ ਟ੍ਰਿਪਲ ਮਰਡਰ ਕੇਸ ਨੂੰ ਟ੍ਰੇਸ ਕੀਤਾ ਗਿਆ ਹੈ। ਇਹਦੇ ਵਿੱਚ ਐਸਪੀਡੀ ਸਾਹਿਬ, ਐਸਪੀ ਹੈੱਡਕੁਆਰਟਰ, ਡੀਐਸਪੀ ਬਰਨਾਲਾ ਸਤਵੀਰ ਸਿੰਘ ਤੇ ਐਸਐਚਓ ਸਦਰ ਬਰਨਾਲਾ ਇੰਸਪੈਕਟਰ ਜਗਜੀਤ ਸਿੰਘ ਵੱਲੋਂ ਕਾਫੀ ਕਮੈਂਡੇਬਲ ਵਰਕ ਕਰਦੇ ਹੋਏ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਕਿ ਇੱਕ ਸੇਖਾ ਪਿੰਡ ਦੇ ਪਰਿਵਾਰ ਦੇ ਤਿੰਨ ਮੈਂਬਰ, ਜਿਹਦੇ ਵਿੱਚ ਕਿਰਨਜੀਤ ਕੌਰ, ਸੁਖਚੈਨਪ੍ਰੀਤ ਕੌਰ ਤੇ ਹਰਮਨਜੀਤ ਸਿੰਘ ਮਿਸਿੰਗ ਸੀਗੇ। ਤੇ ਉਹਦੇ ਵਿੱਚ ਇੱਕ ਸਸਪੈਕਟ ਕੁਲਵੰਤ ਸਿੰਘ ਉਰਫ ਕਾਂਤਾ ਨੂੰ ਰਾਉਂਡ ਅਪ ਕੀਤਾ ਗਿਆ। ਬਾਅਦ 'ਚ ਜਦੋਂ ਪੁੱਛਗਿੱਛ ਕੀਤੀ ਗਈ, ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਕਿਰਨਜੀਤ ਕੌਰ ਹੈ, ਕੁਲਵੰਤ ਸਿੰਘ ਨਾਲ ਜਾਣ ਪਹਿਚਾਣ ਸੀਗੀ ਔਰ ਪੂਰਾ ਪਰਿਵਾਰ ਕੁਲਵੰਤ ਸਿੰਘ ਤੇ ਡਿਪੈਂਡੈਂਟ ਵੀ ਸੀਗਾ। ਸਾਰੇ ਘਰ ਦਾ ਸਾਰਾ ਕੁਝ ਵਹੀ ਦੇਖਦਾ ਸੀ। ਛੱਬੀ ਦਸ ਦੋ ਹਜ਼ਾਰ ਪੱਚੀ ਨੂੰ ਨੈਣਾ ਦੇਵੀ ਮੱਥਾ ਟੇਕਣ ਦੇ ਬਹਾਨੇ ਇਹਨਾਂ ਨੂੰ ਉਹ ਹਿਮਾਚਲ ਦੇ ਪ੍ਰਦੇਸ਼ ਲੈ ਗਿਆ ਸੀ ਔਰ ਵਾਪਸੀ ਵੇਲੇ, ਯਾਨੀ ਸਤਾਈ ਦਸ ਦੋ ਹਜ਼ਾਰ ਪੱਚੀ ਨੂੰ ਪਟਿਆਲਾ ਦੇ ਵਿੱਚ ਭਾਖੜਾ ਡੈਮ ਦੇ ਨੇੜੇ ਇਹਨਾਂ ਨੂੰ ਅਹ, ਚਰਾਵਾ ਚਰਾਉਣ ਦੇ ਬਹਾਨੇ ਨਾਲ ਨਹਿਰ ਤੇ ਸੁੱਟਤਾ ਸੀ। ਔਰ ਬਾਅਦ 'ਚ ਜਿਹੜਾ ਇਹ ਕੁਲਵੰਤ ਕਾਂਟਾ ਹੈ, ਇੱਕ ਵੀਡੀਓ ਵੀ ਬਣਾ ਕੇ ਸ਼ੇਅਰ ਕਰ ਰਿਹਾ ਸੀ, ਜਿਹਦੇ ਵਿੱਚ ਇਹ ਆਪ ਕਹਿ ਰਿਹਾ ਸੀ ਕਿ ਉਹ ਗੁੰਮਰਾਹ ਵੀ ਕਰ ਰਿਹਾ ਸੀਗਾ। ਬਾਅਦ 'ਚ ਜਦੋਂ ਪ੍ਰੋਪਰ ਕਲੀਅਰ ਕੀਤਾ ਗਿਆ ਤਾਂ ਇਹ ਇੱਕ ਟ੍ਰਿਪਲ ਦਾ ਮਾਮਲਾ ਸਾਹਮਣੇ ਆਇਆ। ਇਹਨਾਂ ਦਾ ਬੈਕਗ੍ਰਾਉਂਡ ਇਹ ਸੀਗਾ ਕਿ ਪਰਿਵਾਰ ਕੋਲ ਲਗਭਗ ਛੇ ਕਿੱਲੇ ਜ਼ਮੀਨ ਸੀਗੇ ਔਰ ਉਹਦੇ ਉਹਦੇ ਸੇਲ ਤੋਂ ਕੁਝ ਪੈਸੇ ਆਏ ਸੀਗੇ, ਲਗਭਗ ਵੀਹ ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ। ਔਰ ਜਿਹੜੀ ਕਿਰਨਜੀਤ ਕੌਰ ਹੈ, ਇਹਦੇ ਵੱਲੋਂ ਜਦੋਂ ਪੈਸੇ ਬਾਰ-ਬਾਰ ਮੰਗੇ ਜਾ ਰਹੇ ਸੀਗੇ, ਉਹਦੇ ਤਹਿਤ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁਲਵੰਤ ਸਿੰਘ ਵੱਲੋਂ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਸੇਖਾ ਪਿੰਡ ਬਰਨਾਲੇ ਦੇ ਵਿੱਚ ਵਾਪਰੀ ਇਸ ਪਿੰਡ ਦੀ ਉਹ ਘਟਨਾ ਜਿਹਨੇ ਕਿ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਇਸ ਦੇ ਵਿੱਚ ਇੱਕ ਪਰਿਵਾਰ ਨੂੰ ਸਿਰਫ ਪਿੰਡ ਦੇ ਹੀ ਬੰਦੇ ਦੇ ਉੱਪਰ ਯਕੀਨ ਕਰਨਾ ਇੰਨਾ ਭਾਰੀ ਪੈ ਗਿਆ ਕਿ ਅੱਜ ਇਹ ਸਾਰੇ ਦਾ ਸਾਰਾ ਟੱਬਰ ਹੀ ਮੁੱਕ ਗਿਆ। ਕਿਰਨਜੀਤ ਕੌਰ, ਜੋ ਕਿ ਦੋ ਬੱਚਿਆਂ ਦੇ ਮਾਤਾ ਸੀ, ਇਹਨਾਂ ਦੇ ਬੱਚੇ ਸੁਖਚਰਨਪ੍ਰੀਤ ਕੌਰ ਧੀ, ਜਿਸ ਦੀ ਉਮਰ ਪੱਚੀ ਕੁ ਸਾਲ ਦੀ ਦੱਸੀ ਜਾ ਰਹੀ ਹੈ, ਅਤੇ ਜਵਾਨ ਪੁੱਤ ਹਰਮਨਜੀਤ, ਜਿਸ ਦੀ ਉਮਰ ਕਰੀਬ ਵੀਹ ਕੁ ਸਾਲ ਦੀ ਦੱਸੀ ਜਾ ਰਹੀ ਹੈ। ਆਪਣੇ ਬੱਚਿਆਂ ਸਮੇਤ ਉਹ ਲਾਪਤਾ ਹੋ ਜਾਂਦੇ ਨੇ। ਉਸ ਤੋਂ ਬਾਅਦ ਪਰਿਵਾਰਕ ਮੈਂਬਰ ਭਾਲ ਸ਼ੁਰੂ ਕਰਦੇ ਨੇ। ਇਹ ਭਾਲ ਕਰਨ ਵਾਲਿਆਂ ਦੇ ਵਿੱਚ ਕਿਰਨਜੀਤ ਕੌਰ, ਜੋ ਕਿ ਦੋ ਬੱਚਿਆਂ ਦੇ ਮਾਤਾ ਸੀ, ਉਹਨਾਂ ਦਾ ਪੇਕਾ ਪਰਿਵਾਰ ਸੀ। ਇਹਨਾਂ ਦਾ ਪੇਕਾ ਪਰਿਵਾਰ ਭਦੌੜ ਦੇ ਵਿੱਚ ਰਹਿੰਦਾ ਹੈ। ਇਹ ਖੁਦ ਸੇਖਾ ਪਿੰਡ ਦੇ ਵਿੱਚ ਰਹਿ ਰਹੇ ਸਨ। ਪਤਾ ਲੱਗਿਆ ਕਿ ਕਿਰਨਜੀਤ ਕੌਰ ਦੇ ਪਤੀ ਦੀ, ਇਹਨਾਂ ਬੱਚਿਆਂ ਦੇ ਪਿਤਾ ਦੀ ਅੱਜ ਤੋਂ ਕਰੀਬ ਤੇਰਾਂ ਚੌਦਾਂ ਸਾਲ ਪਹਿਲਾਂ ਜਾਨ ਜਾ ਚੁੱਕੀ ਹੈ ਅਤੇ ਪਰਿਵਾਰ ਦਾ ਸਾਰਾ ਪਾਲਣ ਪੋਸ਼ਣ ਕਿਰਨਜੀਤ ਕੌਰ ਦੇ ਵੱਲੋਂ ਹੀ ਕੀਤਾ ਜਾਂਦਾ ਸੀ। ਆਪਣੇ ਉਹ ਸਹੁਰੇ ਘਰ ਦੇ ਕੋਲੋਂ ਵੱਖ ਰਹਿੰਦੇ ਸੀ, ਨੇੜੇ ਤੇੜੇ ਹੀ ਘਰ ਸੀ, ਪਰ ਇਹ ਦੋਵੇਂ ਪਰਿਵਾਰ ਵੱਖ ਸੀ। ਹੁਣ ਜਦੋਂ ਕਿਸੇ ਬੰਦੇ ਦੇ ਉੱਪਰ ਭਰੋਸਾ ਕਰਨ ਦੀ ਗੱਲ ਆਈ ਤਾਂ ਕਿਰਨਜੀਤ ਦੇ ਵੱਲੋਂ ਭਰੋਸਾ ਕੀਤਾ ਗਿਆ ਕੁਲਵੰਤ ਸਿੰਘ ਦੇ ਉੱਪਰ। ਇਸੇ ਹੀ ਪਿੰਡ ਦਾ ਉਹ ਰਹਿਣ ਵਾਲਾ ਸੀ, ਵਿਆਹਿਆ ਹੋਇਆ ਸੀ ਅਤੇ ਘਰ ਦੇ ਵਿੱਚ ਉਸ ਦੇ ਇੱਕ ਬੱਚਾ ਵੀ ਹੈ, ਇੱਕ ਜਵਾਨ ਮੁੰਡਾ ਹੈ, ਜਿਸ ਨੂੰ ਉਹ ਵਿਦੇਸ਼ ਭੇਜਣ ਦੀ ਖੁਆਇਸ਼ ਰੱਖਦਾ ਸੀ, ਜਿਸ ਦੇ ਲਈ ਉਸਨੇ ਤੀਹ ਲੱਖ ਰੁਪਇਆ ਕਿਹਾ ਜਾ ਰਿਹਾ ਕਿ ਖਰਚ ਵੀ ਕੀਤਾ ਸੀ। ਛੋਟਾ-ਮੋਟਾ ਕੰਮ ਕਰਦਾ ਹੁੰਦਾ ਸੀ ਉਹ, ਦੁੱਧ ਵੇਚਣ ਦਾ ਕੰਮ ਸੀ ਅਤੇ ਨਾਲ ਹੀ ਉਹਦੇ ਕੋਲ ਕਰੀਬ ਇੱਕ ਏਕੜ ਦੀ ਜ਼ਮੀਨ ਦੱਸੀ ਜਾ ਰਹੀ ਹੈ। ਪਰ ਇੰਨੇ ਘੱਟ ਸਾਧਨ ਹੋਣ ਦੇ ਬਾਵਜੂਦ ਵੀ ਕਿਹਾ ਜਾ ਰਿਹਾ ਕਿ ਉਸਨੇ ਆਪਣੀ ਕੋਠੀ ਦੇ ਉੱਪਰ ਵੀ ਪੰਜਾਹ ਲੱਖ ਰੁਪਇਆ ਲਗਾਇਆ, ਆਪਣੇ ਪੁੱਤ ਨੂੰ ਵੀ ਤੀਹ ਲੱਖ ਰੁਪਇਆ ਲਾ ਕੇ ਉਸਨੇ ਵਿਦੇਸ਼ ਭੇਜਣਾ ਸੀ ਅਤੇ ਉਸ ਤੋਂ ਇਲਾਵਾ ਉਹਨੇ ਮਹਿੰਗੀ ਗੱਡੀ ਵੀ ਹੁਣੇ-ਹੁਣੇ ਹੀ ਖਰੀਦੀ ਸੀ। ਜਿੰਨੀ ਉਸਦੀ ਆਮਦਨ ਨਹੀਂ ਸੀ, ਉਸ ਤੋਂ ਵੱਧ ਉਹ ਖਰਚ ਕਰ ਰਿਹਾ ਸੀ, ਜਿਸ ਕਰਕੇ ਪਿੰਡ ਵਾਲੇ ਦੱਸਦੇ ਨੇ ਕਿ ਉਹ ਇੱਕ ਨੰਬਰ ਦਾ ਠੱਗ ਹੈ। ਠੱਗੀਆਂ ਠੋਰੀਆਂ ਕਰਕੇ ਹੀ ਇੱਧਰੋਂ ਉੱਧਰੋਂ ਪੈਸੇ ਇਕੱਠੇ ਕਰਦਾ ਸੀ, ਇਸ ਦੇ ਨਾਲ ਹੀ ਉਸ ਦਾ ਪਰਿਵਾਰ ਚੱਲਦਾ ਸੀ।
ਹੁਣ ਜਦੋਂ ਕਿਰਨਜੀਤ ਕੌਰ, ਜੋ ਕਿ ਬੀਤੇ ਇੰਨੇ ਸਾਲਾਂ ਤੋਂ ਕੁਲਵੰਤ ਸਿੰਘ ਦੇ ਉੱਪਰ ਭਰੋਸਾ ਕਰ ਰਹੇ ਸਨ, ਅਚਾਨਕ ਹੀ ਆਖਿਰਕਾਰ ਉਹਨਾਂ ਦੀ ਵਿਗੜੀ ਕਿਉਂ? ਉਹ ਵਿਅਕਤੀ ਜੋ ਕਿ ਇਸ ਘਰ ਦਾ, ਇਸ ਪਰਿਵਾਰ ਦਾ ਹਮਦਰਦ ਹੁੰਦਾ ਸੀ, ਚੰਗਾ ਜਾਣ ਪਛਾਣ ਰੱਖਣ ਵਾਲਾ ਬੰਦਾ ਸੀ, ਉਹਦੇ ਵੱਲੋਂ ਇਹ ਸਾਰਾ ਧੋਖਾ ਕਿਉਂ ਕੀਤਾ ਗਿਆ ਤੇ ਹੁਣ ਹੀ ਉਸਨੇ ਇਹੋ ਜਿਹਾ ਕਦਮ ਕਿਉਂ ਚੱਕਿਆ? ਕਾਫੀ ਲੰਮੇ ਸਮੇਂ ਤੋਂ ਦਰਅਸਲ ਉਹ ਇਸ ਪਰਿਵਾਰ ਨੂੰ ਪਾਗਲ ਬਣਾਉਂਦਾ ਆ ਰਿਹਾ ਸੀ। ਕਿਹਾ ਜਾ ਰਿਹਾ ਹੈ ਕਿ ਕੁਝ ਜ਼ਮੀਨ ਵੀ ਵੇਚੀ ਗਈ ਸੀ, ਜਿਸ ਦੇ ਬਾਰੇ ਕਿਰਨਜੀਤ ਕੌਰ ਨੂੰ ਖਬਰ ਹੀ ਨਹੀਂ ਲੱਗੀ ਜਾਂ ਫਿਰ ਉਸ ਨੂੰ ਝੂਠ ਬੋਲਿਆ ਗਿਆ ਸੀ ਉਸ ਦੇ ਬਾਰੇ। ਇਹ ਸਭ ਕੁਝ ਕੁਲਵੰਤ ਸਿੰਘ ਦੇ ਹੱਥ ਦੇ ਵਿੱਚ ਦਿੱਤਾ ਗਿਆ ਸੀ, ਇਸੇ ਕਰਕੇ ਹੀ ਉਹ ਫਾਇਦਾ ਚੱਕਦਾ ਰਿਹਾ। ਹੁਣ ਪਿੰਡ ਵਾਲੇ ਇਹ ਆਖਦੇ ਨੇ ਕਿ ਜੇਕਰ ਘਰ ਦੇ ਵਿੱਚ ਕੋਈ ਹੋਰ ਮਰਦ ਹੁੰਦਾ ਜਾਂ ਫਿਰ ਕੋਈ ਰਿਸ਼ਤੇਦਾਰ ਇੰਨਾ ਕਰੀਬੀ ਹੁੰਦਾ ਕਿ ਉਸ ਦੇ ਨਾਲ ਹਰੇਕ ਗੱਲਬਾਤ ਕੀਤੀ ਜਾ ਸਕਦੀ, ਹਰੇਕ ਮਸਲੇ ਉਹ ਪਰਿਵਾਰ ਦੇ ਸੁਲਝਾਉਂਦਾ ਹੁੰਦਾ, ਤਾਂ ਅੱਜ ਕਿਰਨਜੀਤ ਨੂੰ ਕੁਲਵੰਤ ਸਿੰਘ ਦੇ ਨਾਲ ਇੰਨੀ ਨੇੜਤਾ ਨਾ ਰੱਖਣੀ ਪੈਂਦੀ ਕਿ ਉਹ ਅੰਨ੍ਹੇਵਾਹ ਉਸ ਦੇ ਉੱਪਰ ਭਰੋਸਾ ਕਰਦੇ। ਪਿੰਡ ਵਾਲੇ ਤਾਂ ਇਹ ਵੀ ਆਖ ਰਹੇ ਨੇ ਕਿ ਕਿਰਨਜੀਤ ਨੂੰ ਕੁਲਵੰਤ ਦੇ ਉੱਪਰ ਅੰਧ ਵਿਸ਼ਵਾਸ ਹੋ ਗਿਆ ਸੀ, ਕਿਉਂਕਿ ਉਹ ਜਿਹੜੀ ਵੀ ਗੱਲ ਆਖਦਾ ਸੀ, ਭਾਵੇਂ ਸਹੀ ਹੋਵੇ ਜਾਂ ਗਲਤ, ਉਸ ਦੇ ਉੱਪਰ ਇਹ ਪਰਿਵਾਰ ਯਕੀਨ ਕਰ ਲੈਂਦਾ ਸੀ। ਬੱਚਿਆਂ ਨੇ ਤਾਂ ਆਖਿਰਕਾਰ ਆਪਣੀ ਮਾਂ ਦੇ ਨਾਲ ਹੀ ਚੱਲਣਾ ਸੀ। ਹੁਣ ਜਦੋਂ ਮਾਂ ਦੇ ਵੱਲੋਂ ਉਸ ਵਿਅਕਤੀ ਦੇ ਉੱਪਰ ਭਰੋਸਾ ਕੀਤਾ ਗਿਆ ਤੇ ਉਸ ਦੀ ਗੱਲ ਮੰਨ ਕੇ ਇਹ ਮੱਥਾ ਟੇਕਣ ਦੇ ਲਈ ਉਸ ਦੇ ਨਾਲ ਜਾਂਦੇ ਨੇ, ਤਾਂ ਉਸ ਮਗਰੋਂ ਇਸ ਬੰਦੇ ਦੇ ਵੱਲੋਂ ਘਟੀਆ ਕਰਤੂਤ ਕੀਤੀ ਜਾਂਦੀ ਹੈ, ਉਹਨਾਂ ਨੂੰ ਮਾਰ ਮੁਕਾਇਆ ਜਾਂਦਾ ਹੈ। ਹੁਣ ਮਾਰਨ ਦਾ ਵੀ ਇੱਕ ਤਰੀਕਾ ਸੀ। ਜਦੋਂ ਕਿਹਾ ਜਾ ਰਿਹਾ ਹੈ ਕਿ ਜਵਾਨ ਜਹਾਨ ਬੱਚੇ ਸੀ, ਹੱਟੇ ਕੱਟੇ ਸੀ, ਕੋਈ ਵੀ ਇਹਨਾਂ ਦੇ ਵਿੱਚੋਂ ਬਿਮਾਰ ਜਾਂ ਫਿਰ ਛੋਟਾ ਨਹੀਂ ਸੀ, ਤਿੰਨਾਂ ਦੇ ਵਿੱਚ ਬਰਾਬਰ ਦੀ ਸ਼ਕਤੀ ਸੀ। ਇਸੇ ਕਰਕੇ ਇੱਕ ਇਕੱਲਾ ਬੰਦਾ ਇਹਨਾਂ ਤਿੰਨਾਂ ਨੂੰ ਨਹੀਂ ਮਾਰ ਸਕਦਾ, ਜਿਸ ਤੇ ਚਲਦੇ ਹੋਏ ਮਾਮੇ ਦੇ ਵੱਲੋਂ, ਜਿਹੜਾ ਕਿ ਇਹਨਾਂ ਬੱਚਿਆਂ ਦਾ ਮਾਮਾ ਸੀ ਬਲਰਾਜ ਸਿੰਘ, ਅਤੇ ਉਹਨਾਂ ਦੇ ਪਿਤਾ ਨਛੱਤਰ ਸਿੰਘ, ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਤਿੰਨਾਂ ਨੂੰ ਮਾਰਨ ਵਾਲਾ ਕੋਈ ਇੱਕ ਬੰਦਾ ਨਹੀਂ, ਸਗੋਂ ਇੱਕ ਤੋਂ ਜ਼ਿਆਦਾ ਵਿਅਕਤੀ ਨੇ। ਇਸ ਦੇ ਪੂਰੇ ਪਰਿਵਾਰ ਨੂੰ ਵੀ ਇਸ ਦੇ ਵਿੱਚ ਅੰਦਰ ਕੀਤਾ ਜਾਣਾ ਚਾਹੀਦਾ ਹੈ, ਐਫ ਆਈ ਆਰ ਦੇ ਵਿੱਚ ਨਾਮ ਆਉਣਾ ਚਾਹੀਦਾ ਹੈ, ਜਿਸ ਗੱਲ ਦਾ ਭਰੋਸਾ ਪੁਲਿਸ ਵਾਲਿਆਂ ਦੇ ਵੱਲੋਂ ਪੰਚਾਇਤ ਮੈਂਬਰਾਂ ਦੇ ਕੋਲ ਪਹੁੰਚ ਕੇ ਦਿੱਤਾ ਗਿਆ ਕਿ ਬਿਲਕੁਲ ਕੁਲਵੰਤ ਸਿੰਘ ਦਾ ਪੁੱਤ ਅਤੇ ਉਸ ਦੀ ਘਰਵਾਲੀ ਵੀ ਇਸ ਪੂਰੇ ਕੇਸ ਦੇ ਵਿੱਚ ਅੰਦਰ ਕੀਤੇ ਜਾਣਗੇ। ਤਾਂ ਖੈਰ ਆਪਾਂ ਪਹਿਲਾਂ ਇਹ ਸਮਝਦੇ ਹਾਂ ਕਿ ਤਿੰਨਾਂ ਜਾਣਿਆਂ ਨੂੰ ਮਾਰਿਆ ਕਿਵੇਂ ਗਿਆ। ਇਹ ਕਿਹਾ ਜਾ ਰਿਹਾ ਹੈ ਕਿ ਮੁੰਡਾ ਗੱਡੀ ਦੇ ਵਿੱਚ ਬੈਠਾ ਸੀ, ਮਾਂ ਤੇ ਧੀ ਦੋਵੇਂ ਜਾਣੇ ਨਾਰੀਅਲ ਤਾਰਨ ਦੇ ਲਈ, ਪੂਜਾ ਦਾ ਸਮੱਗਰੀ ਸੀ ਜਿਹੜੀ ਉਹ ਤਾਰਨ ਦੇ ਲਈ ਨਹਿਰ ਦੇ ਕੋਲ ਜਾਂਦੀਆਂ ਨੇ, ਜਿਸ ਤੋਂ ਬਾਅਦ ਇਸ ਵਿਅਕਤੀ ਦੇ ਵੱਲੋਂ ਧੋਖਾ ਕਰਦੇ ਹੋਏ ਦੋਹਾਂ ਨੂੰ ਧੱਕਾ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਦੋ ਤਿੰਨ ਘੰਟੇ ਇਹ ਜਵਾਨ ਪੁੱਤ ਨੂੰ ਘੁਮਾਉਂਦਾ ਰਿਹਾ। ਵੀਹ ਸਾਲ ਦਾ ਉਹ ਮੁੰਡਾ ਜੋ ਆਪਣੀ ਮਾਂ ਤੇ ਭੈਣ ਨੂੰ ਇਸ ਸਮੇਂ ਲੱਭ ਰਿਹਾ ਸੀ, ਨਹਿਰ ਦੇ ਆਲੇ ਦੁਆਲੇ ਹੀ ਇਹ ਲੱਭਦੇ ਰਹੇ। ਕਿਹਾ ਜਾ ਰਿਹਾ ਹੈ ਕਿ ਤਿੰਨ ਘੰਟੇ ਬਾਅਦ ਜਾ ਕੇ ਇਸ ਵਿਅਕਤੀ ਦੇ ਵੱਲੋਂ ਪੁਲ ਦੇ ਕੋਲ ਪਹੁੰਚ ਕੇ ਨਹਿਰ ਦੇ ਵਿੱਚ ਪੁੱਤ ਨੂੰ ਵੀ ਸੁੱਟ ਦਿੱਤਾ ਗਿਆ, ਜਿਸ ਦੀ ਮ੍ਰਿਤਕ ਦੇਹ ਹੁਣ ਤੱਕ ਨਹੀਂ ਮਿਲੀ ਹੈ। ਤੇ ਜਿਹੜੇ ਹਾਲਾਤਾਂ ਦੇ ਵਿੱਚ ਮਾਂ ਤੇ ਧੀ ਦੀ ਮ੍ਰਿਤਕ ਦੇਹ ਮਿਲੀ, ਉਹਦੇ ਉੱਪਰ ਚੋਟ ਦੇ ਨਿਸ਼ਾਨ ਸੀ, ਜਿਹਦੇ ਵੱਲੋਂ ਵੀ ਉਹ ਤਸਵੀਰਾਂ ਦੇਖੀਆਂ ਗਈਆਂ। ਇੱਥੇ ਇਹ ਵੀ ਤਰਾਸਦੀ ਦੇਖੋ ਕਿ ਪਰਿਵਾਰ ਉਹਨਾਂ ਮਾਂ ਧੀ ਦੀ ਮ੍ਰਿਤਕ ਦੇਹ ਨੂੰ ਦੇਖ ਤੱਕ ਨਹੀਂ ਸਕਿਆ।
ਇਸ ਦਾ ਕਾਰਨ ਇਹ ਹੈ ਕਿ ਜਦੋਂ ਇਹ ਮ੍ਰਿਤਕ ਦੇਹਾਂ ਪੁਲਿਸ ਨੂੰ ਬਰਾਮਦ ਹੁੰਦੀਆਂ ਨੇ, ਜਿਸ ਤਰ੍ਹਾਂ ਕਿ ਕਾਨੂੰਨ ਬਣਿਆ ਹੋਇਆ ਹੈ, ਪੂਰੇ ਹਿਸਾਬ ਕਿਤਾਬ ਦੇ ਨਾਲ ਪੁਲਿਸ ਵਾਲਿਆਂ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ ਤਿੰਨ ਦਿਨ ਤੱਕ ਮ੍ਰਿਤਕ ਦੇਹਾਂ ਨੂੰ ਰੱਖਿਆ, ਪਰ ਉਸ ਤੋਂ ਬਾਅਦ ਉਹ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ ਸੀ। ਲਾਪਤਾ ਦੀ ਰਿਪੋਰਟ ਜ਼ਰੂਰ ਬਾਅਦ ਦੇ ਵਿੱਚ ਲਿਖਵਾਈ ਹੋਈ ਸੀ, ਪੁਲਿਸ ਨੂੰ ਪਤਾ ਲੱਗਿਆ, ਪਰ ਇਹਨਾਂ ਦੇਹਾਂ ਦਾ ਕੋਈ ਵਾਰਸ ਨਹੀਂ ਲੱਭ ਰਿਹਾ ਸੀ, ਜਿਸ ਦੇ ਚਲਦੇ ਹੋਏ ਤਿੰਨ ਦਿਨ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਪਰ ਜਿਹੜੀਆਂ ਇਹਨਾਂ ਦੀਆਂ ਤਸਵੀਰਾਂ ਖਿੱਚੀਆਂ ਗਈਆਂ, ਉਸ ਦੇ ਵਿੱਚ ਪਤਾ ਲੱਗਦਾ ਸੀ ਕਿ ਡੂੰਘੇ ਸੱਟਾਂ ਦੇ ਨਿਸ਼ਾਨ ਨੇ ਚਿਹਰੇ ਦੇ ਉੱਪਰ, ਸਿਰ ਦੇ ਉੱਪਰ। ਕਿਹਾ ਜਾ ਰਿਹਾ ਹੈ ਕਿ ਸੱਟਾਂ ਦੇ ਨਿਸ਼ਾਨ ਮਾਰੇ ਹੋਏ ਸੀ, ਯਾਨੀ ਕਿ ਮਾਰਨ ਤੋਂ ਪਹਿਲਾਂ ਕੁੱਟ ਕਟਾਪਾ ਕੀਤਾ ਗਿਆ ਅਤੇ ਫਿਰ ਉਸ ਤੋਂ ਬਾਅਦ ਜਾਨ ਲਈ ਗਈ। ਪਰ ਇਸ ਪੂਰੇ ਮਾਮਲੇ ਦੇ ਚੱਲਦੇ ਹੋਏ ਪੁਲਿਸ ਦਾ ਇਹ ਤਰਕ ਹੈ, ਇਹ ਵੀ ਮੰਨਣਾ ਹੈ ਕਿ ਹੋ ਸਕਦਾ ਹੈ ਕਿ ਇਹਨਾਂ ਨੂੰ ਧੱਕਾ ਹੀ ਇੰਨੀ ਜ਼ੋਰ ਦੀ ਦਿੱਤਾ ਹੋਵੇ ਕਿ ਨੀਚੇ ਜਾ ਕੇ ਕੋਈ ਚੀਜ਼ ਵੱਜੀ ਹੋਵੇ, ਜਿਸ ਦੇ ਕਾਰਨ ਇਹ ਨਿਸ਼ਾਨ ਪਏ। ਪਰ ਫਿਰ ਵੀ ਪੁਲਿਸ ਦਾ ਕਹਿਣਾ ਸੀ ਕਿ ਪਰਿਵਾਰ ਨੂੰ ਇਸ ਸੰਬੰਧੀ ਅਸੀਂ ਪੂਰੀ ਤਰ੍ਹਾਂ ਸੰਤੁਸ਼ਟ ਕਰਾਂਗੇ, ਪੋਸਟਮਾਰਟਮ ਦੀ ਰਿਪੋਰਟ ਦਾ ਇੰਤਜ਼ਾਰ ਕੀਤਾ ਜਾਊਗਾ ਤੇ ਉਸ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਊਗਾ, ਉਹ ਪਰਿਵਾਰ ਸਮੇਤ ਪੂਰੇ ਪਿੰਡ ਵਾਲਿਆਂ ਨੂੰ, ਪੂਰੇ ਨਗਰ ਵਾਲਿਆਂ ਨੂੰ ਦੱਸਿਆ ਜਾਊਗਾ। ਪੂਰੇ ਪਿੰਡ ਵਾਲੇ ਇਸ ਸਮੇਂ ਸਦਮੇ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਸੀ ਕਿ ਸਾਡੇ ਪਿੰਡ ਦੇ ਵਿੱਚ ਰੋਟੀ ਨਹੀਂ ਪੱਕੀ। ਇਹੋ ਜਿਹੀ ਮਾੜੀ ਘਟਨਾ ਹੋਈ ਹੈ ਕਿ ਇੱਕ ਘਰ ਨੂੰ, ਜੋ ਕਿ ਪਿੰਡ ਦੇ ਵਿੱਚ ਹੀ ਸੀ, ਤਾਲਾ ਲੱਗ ਚੁੱਕਿਆ ਤੇ ਇਸ ਦੇ ਪਿੱਛੇ ਦਾ ਕਾਰਨ ਉਹ ਪਰਿਵਾਰ ਹੈ ਜੋ ਕਿ ਇਸੇ ਪਿੰਡ ਦੇ ਵਿੱਚ ਰਹਿੰਦਾ ਹੈ। ਉਹ ਵਿਅਕਤੀ ਹੈ ਜੋ ਕਿ ਲੋਕਾਂ ਦੇ ਨਾਲ ਠੱਗੀਆਂ ਠੋਰੀਆਂ ਹੀ ਕਰਦਾ ਹੈ। ਉਸ ਦਾ ਕੰਮ ਹੀ ਇਹ ਬਣਿਆ ਹੋਇਆ ਸੀ। ਅਤੇ ਇਸ ਤੋਂ ਵੀ ਮਾੜੀ ਗੱਲ ਕਿ ਮੁੰਡੇ ਦੀ ਹੁਣ ਤੱਕ ਮ੍ਰਿਤਕ ਦੇਹ ਨਹੀਂ ਮਿਲੀ। ਦੂਸਰਾ, ਇਹ ਵਿਅਕਤੀ ਕੁਲਵੰਤ ਸਿੰਘ ਨਾਮ ਦਾ ਬੰਦਾ ਇੰਨਾ ਚਲਾਕ ਨਿਕਲਿਆ, ਜਾ ਕੇ ਇਸ ਦੇ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਮੇਰੇ ਉੱਪਰ ਹੀ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ, ਇਸ ਕਰਕੇ ਮੈਂ ਆਪਣੀ ਵੀ ਜਾਨ ਦੇ ਰਿਹਾ। ਕੁਲਵੰਤ ਸਿੰਘ ਦੀ ਇਹ ਵੀਡੀਓ ਸੋਸ਼ਲ ਮੀਡੀਆ ਨੈਟਵਰਕ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵਾਇਰਲ ਵੀ ਹੋਈ ਸੀ। ਲੋਕਾਂ ਦੇ ਵੱਲੋਂ ਸਿੰਪਥੀ ਦਿੱਤੀ ਜਾ ਰਹੀ ਸੀ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਪਰ ਸੱਚ ਆਖਿਰਕਾਰ ਨੂੰ ਪਿੰਡ ਵਾਲੇ ਜਾਣਦੇ ਨੇ, ਪਰਿਵਾਰਿਕ ਮੈਂਬਰ ਜਾਣਦੇ ਨੇ ਅਤੇ ਇਸ ਦੇ ਵੱਲੋਂ ਖੁਦ ਵੀ ਪੁਲਿਸ ਦੇ ਸਾਹਮਣੇ ਇਹ ਕਬੂਲ ਕੀਤਾ ਜਾਣਾ ਕਿ ਹਾਂ, ਕੋਈ ਪੈਸੇ ਦਾ ਲੈਣ ਦੇਣ ਸੀ ਜਿਸ ਦੇ ਚਲਦੇ ਹੋਏ ਉਸਨੇ ਇੰਜ ਕੀਤਾ। ਹੁਣ ਲੰਮੇ ਸਮੇਂ ਤੋਂ ਕਿਰਨਜੀਤ ਕੌਰ ਇਸ ਬੰਦੇ ਦੇ ਉੱਪਰ ਭਰੋਸਾ ਕਰਦੇ ਆ ਰਹੇ ਸੀ, ਅਚਾਨਕ ਇਹਨਾਂ ਦੀ ਵਿਗੜੀ ਕਿਉਂ? ਉਹਨਾਂ ਨੇ ਆਪਣੀ ਧੀ ਪ੍ਰੀਤ ਕੌਰ ਦਾ ਵਿਆਹ ਕਰਨਾ ਸੀ। ਉਸ ਕੁੜੀ ਦੇ ਵਿਆਹ ਦੇ ਲਈ ਉਹ ਪੈਸੇ ਇਕੱਠੇ ਕਰ ਰਹੇ ਸੀ, ਪੈਸੇ ਜੁਟਾ ਰਹੇ ਸੀ ਤੇ ਜਿਹੜੇ ਪੈਸੇ ਉਹਨਾਂ ਨੇ ਕੁਲਵੰਤ ਸਿੰਘ ਨੂੰ ਦਿੱਤੇ ਹੋਏ ਸੀ ਕਿ ਵੀਹ ਲੱਖ ਰੁਪਇਆ ਤੇਰੇ ਵੱਲ ਬਣਦਾ, ਤੂੰ ਸਾਨੂੰ ਉਹ ਮੋੜ ਦੇ। ਇਹ ਸੁਣਨ ਤੋਂ ਬਾਅਦ ਕੁਲਵੰਤ ਸਿੰਘ ਨੇ ਪੂਰੀ ਇਹ ਸਾਜ਼ਿਸ਼ ਰਚੀ। ਨਾ ਸਿਰਫ ਇਹ ਪੈਸੇ, ਸਗੋਂ ਹੋਰ ਵੀ ਕਿਹਾ ਜਾ ਰਿਹਾ ਹੈ ਕਿ ਕਈ ਤਰ੍ਹਾਂ ਦੇ ਪੈਸੇ ਦਾ ਲੈਣ ਦੇਣ ਇਸ ਦੇ ਵੱਲੋਂ ਕੀਤਾ ਜਾਣਾ ਸੀ। ਪਰ ਕਿਰਨਜੀਤ ਕੌਰ ਨਰਮ ਸੁਭਾਅ ਦੇ ਸੀ, ਆਪਣੇ ਬੱਚਿਆਂ ਦੇ ਨਾਲ ਉਹ ਜ਼ਿੰਦਗੀ ਬਤੀਤ ਕਰ ਰਹੇ ਸੀ। ਇਸ ਬੰਦੇ ਦੇ ਉੱਪਰ ਭਰੋਸਾ ਕਰਦੇ ਹੋਏ ਉਹ ਹਰ ਕੰਮ ਇਹਦੇ ਹਵਾਲੇ ਕਰ ਦਿੰਦੇ ਹੁੰਦੇ ਸੀ ਅਤੇ ਇਸ ਦਾ ਅੰਜਾਮ ਇਹ ਹੋਇਆ ਕਿ ਤਿੰਨਾਂ ਜੀਆਂ ਨੂੰ ਆਪਣੀ ਜਾਨ ਗਵਾਉਣੀ ਪਈ।
ਆਪਣੀ ਧੀ ਦੇ ਵਿਆਹ ਦੇ ਲਈ ਉਹ ਪੈਸੇ ਇਕੱਠੇ ਕਰ ਰਹੇ ਸੀ, ਹੁਣ ਵਿਆਹ ਕਰਨਾ ਸੀ ਉਹਦਾ, ਪਰ ਜਦੋਂ ਇਸ ਦੇ ਕੋਲੋਂ ਆਪਣੇ ਹੀ ਪੈਸੇ ਮੋੜਨ ਦੇ ਲਈ ਕਿਹਾ ਜਾਂਦਾ ਹੈ ਤਾਂ ਉਸ ਦੇ ਵੱਲੋਂ ਇਹ ਮਾੜਾ ਕੰਮ ਕੀਤਾ ਗਿਆ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਸਾਡੇ ਲੋਕ ਨਰਮ ਦਿਲ ਹੁੰਦੇ ਨੇ। ਜਦੋਂ ਵੀ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਅਸੀਂ ਵੱਧ ਚੜ੍ਹ ਕੇ ਅੱਗੇ ਜਾਂਦੇ ਹਾਂ, ਹਿੱਸਾ ਪਾਉਂਦੇ ਹਾਂ ਕਿ ਕਿਸੇ ਦਾ ਭਲਾ ਹੋ ਜਾਵੇ। ਪਰ ਜਦੋਂ ਇਹੋ ਜਿਹੇ ਲੋਕਾਂ ਤੋਂ ਪੈਸੇ, ਆਪਣੇ ਹੀ ਪੈਸੇ ਕੋਈ ਵਾਪਸ ਮੰਗਦਾ ਹੈ ਤਾਂ ਉਹ ਇਹੋ ਜਿਹੀਆਂ ਸਾਜ਼ਿਸ਼ਾਂ ਰਚਦੇ ਨੇ ਜਿਸ ਦੇ ਵਿੱਚ ਤੁਹਾਡਾ, ਲੋੜਵੰਦ ਲੋਕਾਂ ਦਾ ਪੂਰੇ ਦਾ ਪੂਰਾ ਪਰਿਵਾਰ ਖਤਮ ਕਰ ਦਿੱਤਾ ਜਾਂਦਾ ਹੈ। ਬੇਵਜ੍ਹਾ ਬਿਨਾਂ ਕਿਸੇ ਕਾਰਨ ਹੀ ਜਵਾਨ ਧੀ ਪੁੱਤ ਅਤੇ ਮਾਂ ਦੀ ਜਾਨ ਲੈ ਲਈ ਗਈ ਇੱਕ ਲਾਲਚੀ ਅਤੇ ਘਟੀਆ ਇਨਸਾਨ ਦੇ ਵੱਲੋਂ, ਜਿਹਨੇ ਕਿ ਪਰਿਵਾਰ ਦਾ ਭਰੋਸਾ ਵੀ ਤੋੜਿਆ, ਪੈਸੇ ਵੀ ਖਾ ਲਏ ਅਤੇ ਸਾਰਾ ਟੱਬਰ ਵੀ ਮੁਕਾ ਦਿੱਤਾ। ਪਿੰਡ ਦੇ ਉੱਪਰ ਜਿਹੜਾ ਦਾਗ ਲੱਗਿਆ ਉਹ ਅਲੱਗ ਤੋਂ ਲਾਇਆ ਗਿਆ। ਪਰਿਵਾਰਕ ਮੈਂਬਰ ਉਹ ਜਿਹੜੇ ਕਿ ਆਪਣੇ ਧੀ ਦੀ, ਆਪਣੀ ਦੋਹਤੀ ਦੀ ਸ਼ਕਲ ਤੱਕ ਨਹੀਂ ਦੇਖ ਪਾਏ, ਅੰਤਿਮ ਸੰਸਕਾਰ ਆਪਣੇ ਹੱਥਾਂ ਨਾਲ ਨਹੀਂ ਕਰ ਪਾਏ, ਪੁਲਿਸ ਦੇ ਵੱਲੋਂ ਹੀ ਕਰ ਦਿੱਤਾ ਗਿਆ। ਤਾਂ ਇਹੋ ਜਿਹੇ ਮਾੜੇ ਹਾਲਾਤਾਂ ਦੇ ਵਿੱਚ ਤੁਸੀਂ ਸੋਚ ਸਕਦੇ ਹੋ ਕਿ ਹੁਣ ਤੱਕ ਉਸ ਮੁੰਡੇ ਦੀ ਮ੍ਰਿਤਕ ਦੇਹ ਨਹੀਂ ਮਿਲੀ ਹੈ। ਦੋਹਤਾ ਸੀ ਉਹ ਘਰ ਦਾ, ਜਵਾਨ ਮੁੰਡਾ ਵੀਹ ਸਾਲ ਦਾ, ਪਰ ਇਸ ਬੰਦੇ ਦੇ ਵੱਲੋਂ ਇੱਕ ਮਿੰਟ ਵੀ ਨਹੀਂ ਸੋਚਿਆ ਗਿਆ ਕਿ ਜਿਹੜੇ ਪਰਿਵਾਰ ਦੇ ਨਾਲ ਮੈਂ ਬੀਤੇ ਇੰਨਾ ਸਾਲਾਂ ਤੋਂ ਮਿਲ ਜੁਲ ਰਿਹਾ, ਉਹਨਾਂ ਨੇ ਮੇਰੇ ਲਈ ਕਿੰਨਾ ਕੁਝ ਕੀਤਾ ਸੀਗਾ, ਤੇ ਉਹ ਸਭ ਕੁਝ ਭੁੱਲ ਕੇ ਇਸਨੇ ਤਿੰਨਾਂ ਜੀਆਂ ਨੂੰ ਹੀ ਮਾਰ ਦਿੱਤਾ ਤੇ ਉਸ ਤੋਂ ਬਾਅਦ ਇਹ ਪੂਰੀ ਕਹਾਣੀ ਬਣਾ ਲਈ ਗਈ ਸਿਰਫ ਅਤੇ ਸਿਰਫ ਪੈਸਿਆਂ ਦੇ ਲਾਲਚ ਖਾਤਰ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਤਿੰਨਾਂ ਨੂੰ ਮਾਰਨ ਤੋਂ ਬਾਅਦ ਇਹ ਘਰ ਆਪਣੇ ਚੰਗਾ ਭਲਾ ਆ ਗਿਆ, ਉੱਥੇ ਆ ਕੇ ਕੁੱਤੇ ਨੂੰ ਰੋਟੀ ਪਾਉਂਦਾ ਰਿਹਾ। ਜਦੋਂ ਉਸ ਦੇ ਕੋਲੋਂ ਪੁੱਛਿਆ ਜਾਂਦਾ ਹੈ ਕਿ ਚਾਬੀਆਂ ਤੇਰੇ ਕੋਲ ਨੇ, ਪਰਿਵਾਰਿਕ ਜੀ ਕਿੱਥੇ ਨੇ, ਤਾਂ ਉਹ ਆਖਦਾ ਹੈ ਕਿ ਉਹ ਅੱਠ ਦਸ ਦਿਨਾਂ ਨੂੰ ਆ ਜਾਣਗੇ, ਉਹਨਾਂ ਨੇ ਬਸ ਇਹੀ ਦੱਸਿਆ ਸੀ ਮੈਨੂੰ, ਪਰ ਇਹਨੇ ਇਹ ਨਹੀਂ ਦੱਸਿਆ ਕਿ ਉਹ ਮੇਰੇ ਨਾਲ ਹੀ ਗਏ ਸੀ। ਆਪ ਹੀ ਸਭ ਕੁਝ ਕਰਨ ਤੋਂ ਬਾਅਦ ਚੰਗਾ ਬਣਨ ਦੀ ਖਾਤਰ ਆਪਣੇ ਪਰਿਵਾਰ ਦੇ ਵਿੱਚ ਇਹ ਵਾਪਸ ਆ ਕੇ ਰਹਿਣ ਲੱਗ ਪਿਆ। ਪਰ ਹੁਣ ਜਦੋਂ ਸਾਰੀ ਸੱਚਾਈ ਸਾਹਮਣੇ ਆਈ ਹੈ ਤਾਂ ਪਿੰਡ ਵਾਲੇ ਵੀ ਹੈਰਾਨ ਨੇ ਅਤੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਪੂਰੇ ਪਰਿਵਾਰ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਵੀ ਘਰ ਦੇ ਵਿੱਚ ਇਹੋ ਜਿਹੀਆਂ ਗੱਲਾਂ ਜਾਂ ਫਿਰ ਚੀਜ਼ਾਂ ਹੋ ਰਹੀਆਂ ਹੁੰਦੀਆਂ ਨੇ, ਇਸ ਗੱਲ ਤੇ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਬਾਕੀ ਦੇ ਪਰਿਵਾਰਕ ਜੀਆਂ ਨੂੰ ਨਾ ਪਤਾ ਹੋਵੇ। ਪਰ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੜਤਾਲ ਕੀਤੀ ਜਾਊਗੀ ਅਤੇ ਇਸ ਦੇ ਵਿੱਚ ਹੁਣ ਜਦੋਂ ਪੁੱਤ ਅਤੇ ਇਸ ਬੰਦੇ ਦੀ ਘਰਵਾਲੀ ਦਾ ਨਾਮ ਲਿਆ ਜਾ ਰਿਹਾ ਤਾਂ ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਹੋਵੇਗੀ ਅਤੇ ਉਸ ਦੀ ਕਾਪੀ ਜਲਦ ਹੀ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ, ਜੋ ਕਿ ਕਿਰਨਜੀਤ ਦਾ ਪੇਕਾ ਪਰਿਵਾਰ ਹੈ, ਭਦੌੜ ਦਾ ਰਹਿਣ ਵਾਲਾ ਹੈ।